ਜੀ, ਕੀ ਨਾਮ ਤੁਹਾਡਾ?
ਸਿਮਰਨ ਸਿੰਘ ਜੀ, ਲੁਧਿਆਣਾ ਜੀ।
ਤੇ ਕਿੰਨੇ ਦਾ ਇਨਾਮ ਨਿਕਲਿਆ ਤੁਹਾਨੂੰ?
ਮੈਨੂੰ ਨਿਕਲਿਆ ਜੀ ਦੋ ਲੱਖ ਪੱਚੀ ਹਜ਼ਾਰ ਦਾ।
ਠੀਕ ਹੈ, ਕਿੰਨੇ ਦੀ ਟਿਕਟ ਪਾਈ?
ਮੈਂ ਭਾਈ ਜੀ ਟਿਕਟ ਛੇ ਰੁਪਏ ਵਾਲੀ ਜੀ। ਹਾਂਜੀ, ਪਹਿਲਾਂ ਵੀ ਇੱਕ ਦੋ ਵਾਰੀ ਮੈਨੂੰ ਨਿਕਲੇ ਨੇ, ਇੱਕ ਨੱਬੇ ਹਜ਼ਾਰ ਨਿਕਲਿਆ ਸੀਗਾ ਤੇ ਦੂਸਰੀ ਵਾਰ ਪੰਤਾਲੀ ਹਜ਼ਾਰ ਨਿਕਲਿਆ ਸੀਗਾ ਜੀ।
ਜੀ।
ਗਿਆਨੀ ਲਾਟਰੀ ਸਟਾਲ ਮਲੌਦ ਹੈ ਜੀ, ਦਧਾਲ ਰੋਡ।
ਠੀਕ ਹੈ।
ਹਾਂਜੀ ਹਾਂ, ਜੇ- ਜਿਹੜੀ ਮੇਰਾ ਇੱਕ ਅੱਧੀ ਵਾ- ਵਾਰੀ ਉਹ ਮਿਸ ਗਿਆ ਜੀ, ਨਹੀਂ ਤਿੰਨਾਂ ਵਾਰੀ ਮੈਨੂੰ ਨਿਕਲਿਆ, ਚਾਰ ਵਾਰੀ ਜੇ ਟਿਕਟ ਪਾਈ ਹੈ।
ਠੀਕ।
ਚਾਰ ਵਾਰੀ ਜੀ।
ਕਿੰਨੀ ਕਿੰਨੇ ਦਿਨ ਕਿੰਨੇ ਟਾਈਮ ਤੋਂ ਅਪਲਾਈ ਕਰ ਰਹੇ ਸੀ ਟਿਕਟ?
ਅਮ ਦੋ ਕੁ ਮੰਥ ਹੋ ਗਏ, ਦੋ ਮੰਥ ਦੇ ਵਿੱਚ ਵਿੱਚ ਹੋ ਗਏ।
ਆਉਂਗੇ।
ਆਮ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ ਵੀ ਇਹਨਾਂ ਤੋਂ ਲਓ ਟਿਕਟ, ਨਿਕਲਦੀ ਜ਼ਰੂਰ ਹੈ ਇਹਨਾਂ ਤੋਂ ਜੀ।
ਠੀਕ ਹੈ।
ਹਾਂਜੀ, ਇਹਦੇ ਨਾਲ ਦੇਖਦੇ ਹਾਂ ਜੀ ਕੋਈ ਬਿਜ਼ਨਸ ਤੋਰਾਂਗੇ ਜੀ।
ਠੀਕ ਹੈ।
ਹਾਂਜੀ, ਮੈਂ ਗਿਆਨੀ ਲਾਟਰੀ ਸਟਾਲ ਮਲੌਦ ਦਧਾਲ ਚੌਂਕ। ਸਾਡੀ ਦੁਕਾਨ ਤੋਂ ਇਸ ਬੰਦੇ ਨੇ ਟਿਕਟ ਲਈ ਸੀ ਛੇ ਰੁਪਏ ਵਾਲੀ, ਜਿਹਦੇ ਵਿੱਚੋਂ ਇਸ ਨੂੰ ਦੋ ਲੱਖ ਪੱਚੀ ਹਜ਼ਾਰ ਰੁਪਏ ਦਾ ਇਨਾਮ ਲੱਗਿਆ।
ਠੀਕ ਹੈ ਜੀ। ਠੀਕ ਹੈ ਜੀ, ਤੇ ਹਰ ਮਹੀਨੇ ਕਿੰਨੇ ਕੁ ਇਨਾਮ ਨਿਕਲ ਜਾਂਦੇ?
ਹਰ ਮਹੀਨੇ ਹਰ ਰੋਜ਼ ਹੀ ਨਿਕਲਦੇ ਆ ਤਕਰੀਬਨ, ਕਿਸੇ ਨੂੰ ਦੋ ਲੱਖ, ਕਿਸੇ ਨੂੰ ਪੰਤਾਲੀ ਹਜ਼ਾਰ, ਕਿਸੇ ਨੂੰ ਤਿੰਨ ਹਜ਼ਾਰ, ਇਹ ਲੱਗੀ ਜਾਂਦੇ ਨੇ ਜੀ।
ਠੀਕ ਹੈ।
ਡੇਲੀ ਖੁੱਲ ਰਹੀ ਆ। ਆ ਛੋਟਾ ਜਿਹਾ ਕਾਕਾ, ਇਹ ਪਾਉਂਦਾ ਪਟਾਕਾ।
ਠੀਕ ਹੈ ਜੀ।
ਪੰਜਾਹ ਇਹ ਛੇ ਰੁਪਏ ਦੀ ਟਿਕਟ ਹੈ, ਕਰੋੜ ਰੁਪਈਆ ਇਹਦੇ ਵਿੱਚੋਂ ਇਨਾਮ ਨਿਕਲਦਾ ਹੈ।
ਤੇ ਇਹ ਇਹ ਜਿਹੜੀ ਦੋ ਲੱਖ ਦੀ ਲਾਟਰੀ ਨਿਕਲੀ, ਛੇ ਰੁਪਏ ਚ?
ਇਹ ਛੇ ਰੁਪਏ ਵਾਲੀ ਟਿਕਟ ਸੀ ਜੀ, ਕਾਪੀ ਲਈ ਸੀ ਇਹਨਾਂ ਨੇ ਪੱਚੀ ਟਿਕਟਾਂ ਦੀ।
ਠੀਕ ਹੈ ਜੀ।
ਇਹ ਮਾਰਦਾ ਥਾਪੀ, ਪੱਚੀ ਟਿਕਟਾਂ ਦੀ ਡੇਢ ਸੌ ਰੁਪਏ ਦੀ ਕਾਪੀ। ਜਲਦੀ ਕਰੋ, ਲੈ ਜਾਓ, ਆਪਣੀ ਕਿਸਮਤ ਅਜਮਾਓ। ਅੱਗੇ ਆ ਰਿਹਾ ਜੀ ਆ ਪੰਜਾਬ ਗਵਰਨਮੈਂਟ ਦਾ ਤਿੰਨ ਪਹਿਲਵਾਨ ਇਹਨਾਂ ਨੇ ਦੀਵਾਲੀ ਵੇਲੇ ਕੱਢੇ ਨੇ, ਜਿਨ੍ਹਾਂ ਤੇ ਗਿਆਰਾਂ ਕਰੋੜ ਰੁਪਏ ਦਾ ਇਨਾਮ ਰੱਖਿਆ ਹੈ।
ਜੀ।
ਜਿਸ ਬੰਦੇ ਨੂੰ ਵੀ ਇਹ ਮਿਲਦੇ ਨੇ, ਛੇਤੀ ਤੋਂ ਛੇਤੀ ਫੜ ਲਓ ਤੇ ਗਵਰਨਮੈਂਟ ਤੋਂ ਗਿਆਰਾਂ ਕਰੋੜ ਰੁਪਏ ਦਾ ਇਨਾਮ ਪ੍ਰਾਪਤ ਕਰੋ।
ਠੀਕ ਹੈ।
ਇਹ ਭਨੋਟ ਭਨੋਟ ਐਂਟਰਪ੍ਰਾਈਜ਼ ਲੁਧਿਆਣੇ ਤੋਂ ਇਹ ਟਿਕਟਾਂ ਸ਼ੁਰੂ ਹੋਈਆਂ ਨੇ, ਜਿਨ੍ਹਾਂ ਤੇ ਗਿਆਰਾਂ ਕਰੋੜ ਤੇ ਬਾਕੀ ਹੋਰ ਵੀ ਲੱਖਾਂ ਦੇ ਇਨਾਮ ਨੇ।
ਠੀਕ ਹੈ।
ਇਨਾਮ ਤਾਂ ਬਹੁਤ ਲੱਗ ਚੁੱਕੇ ਜੀ, ਦੋ ਲੱਖ ਦਾ ਵੀ ਲੱਗਿਆ, ਪੰਤਾਲੀ ਹਜ਼ਾਰ ਦਾ ਵੀ ਲੱਗਿਆ ਜੀ, ਤਿੰਨ ਹਜ਼ਾਰ ਦਾ ਵੀ, ਤੇ ਬਾਕੀ ਹੁਣ ਐਤਕੀ ਸਾਨੂੰ ਉਮੀਦ ਆ ਵੀ ਪੂਰਾ ਗਿਆਰਾਂ ਕਰੋੜ ਰੁਪਈਆ ਮਲੌਦ ਸਟਾਲ ਤੋਂ ਹੀ ਲੱਗੂ ਗਿਆਨੀ ਲਾਟਰੀ।
ਠੀਕ ਹੈ।
ਪੱਕਾ ਦਾਅਵਾ।
ਤੇ ਪਹਿਲਾਂ ਇੱਕੀ ਲੱਖ ਦਾ ਵੀ ਇਨਾਮ ਲੱਗਿਆ?
ਇੱਕੀ ਲੱਖ ਦਾ ਵੀ ਲੱਗਿਆ ਜੀ। ਇਹ ਆਉਣਾ ਪਊਗਾ ਜੀ ਮਲੌਦ ਦਧਾਲ ਚੌਂਕ, ਗਿਆਨੀ ਲਾਟਰੀ ਸਟਾਲ, ਨੇੜੇ ਸਿਮਰਨ ਮੋਬਾਈਲ ਰਿਪੇਅਰ।